ਦੋਸਤੋ, ਅੱਜ ਪਿਆਜ਼ ਆ ਜਿਹੜੇ ਉਹ ਪੱਟ ਰਹੇ ਸੀਗੇ, ਕੁਝ ਪਹਿਲਾਂ ਪੱਟ ਲਏ ਸੀ ਤੇ ਕੁਝ ਹਰੇ ਸੀਗੇ, ਉਹ ਬਾਅਦ ਦੇ ਵਿੱਚ ਪੱਟਣੇ ਆ। ਘਰ ਬਗੀਚੀ ਦੇ ਵਿੱਚ ਜੈਵਿਕ ਪਿਆਜ਼ ਲਾਏ ਹੋਏ, ਜਿਹਦੇ ਵਿੱਚ ਕਿਸ ਚੀਜ਼ ਦੀ ਵਰਤੋਂ ਕੀਤੀ ਗਈ ਹੈ? ਇੱਥੇ ਘਣ ਜੀਵ ਅੰਮ੍ਰਿਤ ਦੀ ਵਰਤੋਂ ਕੀਤੀ ਗਈ ਹੈ, ਇੱਥੇ ਕੰਪੋਸਟ ਦੀ ਵਰਤੋਂ ਕੀਤੀ ਗਈ ਹੈ, ਇੱਥੇ ਲੱਸੀ ਦੇ ਪਾਣੀ ਦੀ ਵਰਤੋਂ ਕੀਤੀ ਗਈ ਹੈ, ਇੱਥੇ ਕਲੀ ਤੇ ਨੀਲੇ ਥੋਥੇ ਦੀ ਵਰਤੋਂ ਕੀਤੀ ਗਈ ਹੈ, ਉੱਲੀ ਰੋਗਾਂ ਦੇ ਵਾਸਤੇ ਹਲਦੀ ਦੀ ਵਰਤੋਂ ਕੀਤੀ ਗਈ ਹੈ। ਸੋ ਉਹਦੇ ਨਾਲ ਤੁਸੀਂ ਪਿਆਜ਼ ਦੇਖੋ, ਅਕਸਰ ਇਹ ਹੁੰਦਾ ਵੀ ਸਾਈਜ਼ ਨਹੀਂ ਬਣਨਾ, ਤਾਂ ਸਾਈਜ਼ ਦੇਖੋ, ਪਿਆਜ਼ ਦਾ ਸਾਈਜ਼ ਬਹੁਤ ਵਧੀਆ। ਸਾਰੇ ਇੱਕੋ ਜਿਹੇ ਨਹੀਂ ਹੈ, ਛੋਟੇ ਵੀ ਨੇ, ਪਰ ਜ਼ਿਆਦਾਤਰ ਸਾਈਜ਼ ਆ ਜਿਹੜਾ ਉਹ ਮੀਡੀਅਮ ਸਾਈਜ਼ ਔਰ ਵੱਡਾ ਸਾਈਜ਼ ਹੀ ਆਇਆ। ਔਰ ਦੇਖੋ ਤੁਸੀਂ, ਮਈ ਅੱਜ ਜਿਹੜੀ ਹੈਗੀ ਹੈ ਅੱਧੋਂ ਜ਼ਿਆਦਾ ਲੰਘ ਚੁੱਕੀ ਹੈ ਤੇ ਹਜੇ ਵੀ ਭੂਕਾਂ ਜਿਹੜੀਆਂ ਹਰੀਆਂ ਨੇ, ਇਹਨਾਂ ਨੂੰ ਕੋਈ ਬਹੁਤਾ ਉੱਲੀ ਰੋਗ ਨਹੀਂ ਪਿਆ। ਇਹਨਾਂ ਨੇ ਹੁਣ ਪੱਕ ਕੇ ਭੂਕਾਂ ਨੂੰ ਖਾ ਲਿਆ, ਜਿਹਨੂੰ ਆਪਾਂ ਕਹਿ ਦਿੰਦੇ ਆ, ਜਾਣੀ ਅਖੀਰ ਤੱਕ ਵਧੀਆ ਹਰੇ ਰਹੇ ਆ। ਤੇ ਇਸੇ ਤਰ੍ਹਾਂ ਅਸੀਂ ਲਸਣ ਲਾਈ ਹੋਈ ਸੀਗੀ, ਉਹ ਲਸਣ ਵੀ ਦੋ ਦਿਨ ਪਹਿਲਾਂ ਪੱਟੀ ਹੈ, ਉਹ ਲਸਣ ਵੀ ਤੁਹਾਨੂੰ ਦਿਖਾਉਣੇ ਵੀ ਜੈਵਿਕ ਲਸਣ, ਜੈਵਿਕ ਪਿਆਜ਼ ਜਾਂ ਜੈਵਿਕ ਸਬਜ਼ੀਆਂ ਨੂੰ ਅਸੀਂ ਬੜੀ ਆਸਾਨੀ ਦੇ ਨਾਲ ਜਿਹੜੇ ਹੈਗਾ ਉਹ ਆਪਣੇ ਘਰ ਦੇ ਵਿੱਚ ਹੀ ਖਾਦ ਸਪਰੇਅ ਬਣਾ ਕੇ, ਜਿਹਦੀ ਆਪਾਂ ਅਕਸਰ ਗੱਲ ਕਰਦੇ ਰਹਿੰਦੇ ਹਾਂ ਅਲੱਗ-ਅਲੱਗ ਫਾਰਮੂਲੇਜ਼ ਦੀ, ਤਾਂ ਉਹਦੇ ਨਾਲ ਅਸੀਂ ਬੜੇ ਵਧੀਆ ਤਰੀਕੇ ਨਾਲ ਜਿਹੜੀ ਸਬਜ਼ੀ ਹੈ ਉਹ ਲੈ ਸਕਦੇ ਹਾਂ। ਇਹ ਲਸਣ ਹੈ ਜਿਹੜੀ ਦੋ ਦਿਨ ਪਹਿਲਾਂ ਪੱਟੀ ਹੈ ਤੇ ਹੁਣ ਛਾਵੇਂ ਹੌਲੀ ਹੌਲੀ ਇਹ ਸੁੱਕ ਰਹੀ ਹੈਗੀ ਹੈ। ਤੇ ਇਹਦੇ ਵਿੱਚ ਜੇ ਆਪਾਂ ਸਾਈਜ਼ ਦੀ ਗੱਲ ਕਰਦੇ ਹਾਂ ਤੇ ਦੇਖੋ, ਬੜਾ ਸ਼ਾਨਦਾਰ ਸਾਈਜ਼ ਆ ਜਿਹੜਾ ਲਸਣ ਦਾ ਆਇਆ, ਬੜੇ ਵਧੀਆ ਗੰਢੀਆਂ ਨੇ, ਮੋਟੀ ਗੰਢੀ ਵਧੀਆ ਪੈਦਾ ਹੋਈ ਹੈ ਔਰ ਇਹਦੇ 'ਚ ਕਿਤੇ ਕੋਈ ਦਿੱਕਤ ਨਹੀਂ ਆਈ, ਪੂਰੀ ਭਰਪੂਰ ਹੈ ਜਿਹੜਾ ਇਹਦਾ ਵੀ ਉਤਪਾਦਨ ਹੋਇਆ। ਔਰ ਇਹ ਦੇਖੋ, ਜਿਹੜਾ ਪਿਆਜ਼ ਹੈ ਕੁਛ ਦਿਨ ਪਹਿਲਾਂ ਪੱਟਿਆ, ਸਾਈਜ਼ ਇੱਕ ਸਾਰ ਸਮਾਨ ਸਾਈਜ਼ ਜਿਹਦੀ ਆਪਾਂ ਗੱਲ ਕਰਕੇ ਹਟੇ ਹਾਂ ਪਹਿਲਾਂ, ਔਰ ਬਹੁਤ ਵਧੀਆ ਜਿਹੜਾ ਪਿਆਜ਼ ਆ ਹੋਇਆ। ਔਰ ਇਸੇ ਤਰ੍ਹਾਂ ਲਸਣ ਹੈ, ਬਾਕੀ ਸਬਜ਼ੀਆਂ ਵੀ ਇਸੇ ਤਰ੍ਹਾਂ। ਤੇ ਇਹਦੇ 'ਚ ਟੋਟਲੀ ਜਿਹੜਾ ਹੈਗਾ ਅਸੀਂ ਵਰਤੋਂ ਹੈ ਉਹ ਜੀਵ ਅੰਮ੍ਰਿਤ ਦੀ ਵਰਤੋਂ ਕਰਦੇ ਹਾਂ, ਗਊ ਮੂਤਰ ਦੀ ਵਰਤੋਂ ਕਰਦੇ ਹਾਂ, ਗਊ ਗੋਬਰ ਦੀ ਵਰਤੋਂ ਕਰਦੇ ਹਾਂ, ਘਣ ਜੀਵ ਅੰਮ੍ਰਿਤ ਹੋ ਗਿਆ। ਬਸ ਇਹੀ ਆਪਣੇ ਘਰਾਂ ਦੇ ਵਿੱਚ ਫਾਰਮੂਲੇ ਤਿਆਰ ਕਰਕੇ, ਜਾਂ ਜਿਵੇਂ ਕੇਲੇ ਦਾ ਪਾਣੀ ਹੈ ਜਿਹੜਾ ਰੱਖ ਕੇ ਪਹਿਲਾਂ ਆਪਾਂ ਵੀਡੀਓ ਪਾਈ ਸੀ, ਤਾਂ ਉਹਦੇ 'ਚ ਸਪਰੇਅ ਕਰ ਦਿੰਦੇ ਹਾਂ। ਤਾਂ ਖੁਰਾਕੀ ਤੱਤ ਆ ਜਿਹੜੇ ਬਸ ਆਪਣੇ ਘਰ ਦੇ ਵਿੱਚੋਂ ਜੋ ਕੁਦਰਤ ਨੇ ਸਾਨੂੰ ਦਿੱਤਾ ਤੇ ਸਾਡੇ ਕੋਲੇ ਉਹ ਵੇਸਟ ਹੈ, ਉਹਨੂੰ ਹੀ ਇੱਕ ਤਰੀਕੇ ਨਾਲ ਤਿਆਰ ਕਰਕੇ ਕੁਦਰਤ ਨੂੰ ਵਾਪਸ ਦੇਣਾ ਤੇ ਕੁਦਰਤ ਸਾਨੂੰ ਫਲ ਔਰ ਸਬਜ਼ੀਆਂ ਦੇ ਰੂਪ ਦੇ ਵਿੱਚ ਫਿਰ ਵਾਪਸ ਦੇ ਦਿੰਦੀ ਹੈ। ਤਾਂ ਇਹ ਸੋਚਿਆ ਤੁਹਾਡੇ ਵੀ ਸਾਰਿਆਂ ਨਾਲ ਸ਼ੇਅਰ ਕੀਤੀ ਜਾਵੇ ਵੀਡੀਓ ਵੀ ਜੋ ਫਾਰਮੂਲੇਜ਼ ਦੀ ਆਪਾਂ ਗੱਲ ਕਰਦੇ ਰਹਿੰਦੇ ਅਕਸਰ, ਉਹਨਾਂ ਦੇ ਅਕਸਰ ਰਿਜ਼ਲਟ ਕੀ ਆਉਂਦੇ ਨੇ, ਕਿਸ ਤਰ੍ਹਾਂ ਉਹ ਜਿਹੜੀ ਹੈਗੀ ਆ ਸਾਡੀ ਫਸਲ ਜਾਂ ਸਬਜ਼ੀਆਂ ਦਾ ਉਤਪਾਦਨ ਹੈ ਕਰਨ ਦੇ ਵਿੱਚ ਸਾਡੇ ਲਈ ਸਹਾਇਕ ਸਿੱਧ ਹੁੰਦੇ ਨੇ। ਇਹ ਉਹਨਾਂ ਦਾ ਰਿਜ਼ਲਟ ਹੈ, ਉਹਨਾਂ ਦੇ ਪਰਿਣਾਮ ਨੇ ਫਾਰਮੂਲਾਜ਼ ਜੋ ਅਸੀਂ ਅਕਸਰ ਵਰਤਦੇ ਰਹਿੰਦੇ ਹਾਂ। ਤੇ ਸਾਡੀ ਅਪੀਲ ਵੀ ਇਹੀ ਹੁੰਦੀ ਹੈ ਵੀ ਆਪਾਂ ਸਾਰੇ ਆਪਣੇ ਆਪਣੇ ਘਰਾਂ ਦੇ ਵਿੱਚ ਫਾਲਤੂ ਜੋ ਸਾਡੇ ਕੋਲੇ ਬਚ ਜਾਂਦਾ, ਚਾਹੇ ਉਹ ਸਬਜ਼ੀਆਂ ਦੀ ਵੇਸਟੇਜ ਹੈ, ਚਾਹੇ ਪਸ਼ੂਆਂ ਦਾ ਗੋਬਰ ਹੈ, ਜੋ ਵੀ ਹੈ, ਉਹਨੂੰ ਵਧੀਆ ਤਰੀਕੇ ਦੇ ਨਾਲ ਅਸੀਂ ਖਾਦ ਤਿਆਰ ਕਰਕੇ ਉਹਦੀ ਆਪਣੇ ਘਰਾਂ ਦੇ ਵਿੱਚ, ਆਪਣੀਆਂ ਸਬਜ਼ੀਆਂ ਦੇ ਵਿੱਚ, ਆਪਣੇ ਖੇਤਾਂ ਦੇ ਵਿੱਚ ਵਰਤ ਵਰਤੀਏ, ਕੈਮੀਕਲ ਤੋਂ ਬਚੀਏ, ਆਪਣੇ ਆਪ ਨੂੰ ਤੰਦਰੁਸਤ ਬਣਾਈਏ, ਆਪਣੇ ਪਰਿਵਾਰ ਨੂੰ ਤੰਦਰੁਸਤ ਬਣਾਈਏ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਹੋਰ ਵੀ ਭੈਣ ਭਰਾ ਦੇਖ ਕੇ ਜੈਵਿਕ ਸਬਜ਼ੀ ਦੇ ਉਤਪਾਦਨ ਵੱਲ ਨੂੰ ਉਤਸ਼ਾਹਿਤ ਹੋਣ, ਘਰ ਬਗੀਚੇ ਪੈਦਾ ਕਰਨ ਦੇ ਵੱਲ ਨੂੰ ਉਤਸ਼ਾਹਿਤ ਹੋਣ। Thank you, ਧੰਨਵਾਦ।